ਤੋਂ 25 30 ਸਾਲ ਪੁਰਾਣਾ, 35 ਸਾਲ ਲਾ ਲਓ, 25 30, ਜਦੋਂ ਆਪਾਂ ਜਿਹੜੇ ਮੇਰੇ ਹਾਣ ਦੇ ਆ, ਜਿਹੜੇ ਸੰਨ 90 ਤੋਂ 91 ਤੋਂ ਪਹਿਲਾਂ ਪਹਿਲਾਂ ਵਾਲੇ ਮਾਡਲ ਹੈ, 95 ਤੋਂ ਬਾਅਦ ਮਾਡਲ ਨਵੇਂ ਆਉਣੇ ਸ਼ੁਰੂ ਹੋ ਗਏ। ਇਹ ਤਾਂ ਜਿੱਡਾ ਕੁ ਮਾਡਲ ਓਡੀ ਕੁ ਸਾਈਕਲ ਹੀ। ਜਿਹੜੇ ਮੇਰੇ ਹਾਣ ਦੇ ਨੇ, ਮੇਰੇ ਹਾਣੀ ਪਰਵਾਣੀ, ਉਹਨਾਂ ਵੇਲੇ ਦੀ ਗੱਲ ਕਰਨ ਲੱਗਿਆ ਜਦੋਂ ਆਪਾਂ ਕੈਂਚੀ ਸਿੱਖਦੇ ਹੁੰਦੇ ਸੀ ਸਾਈਕਲ ਦੀ। ਕਿਹਨੇ ਚਲਾਈ ਕੈਂਚੀ ਸਾਈਕਲ ਦੀ ਕੈਂਚੀ? ਹੱਥ ਮਾੜਾ ਜਿਹਾ ਖੁੱਲ ਕੇ, ਮੈਂ ਵੀ ਚਲਾਈ ਯਾਰ। ਮੈਂ ਦੇਖੋ, ਸਾਈਕਲ ਬਾਪੂ ਵਾਲਾ ਹੋਣਾ, ਡੈਡੀ ਵਾਲਾ ਸਾਈਕਲ ਚੱਕ ਲੈਣਾ ਘਰੋਂ ਚੋਰੀਓਂ, ਵੀ ਬੀਬੀ ਉਧਰ ਗੋਹਾ ਪੱਥਦੀ ਆ, ਕੰਮ ਕਰਦੀ ਆ, ਆਪਾਂ ਸਾਈਕਲ ਲੈ ਕੇ ਭੱਜ ਲੋ। ਸਾਈਕਲ ਚੱਕ ਕੇ ਲੈ ਜਾਣਾ ਪਹਿਆਂ ਤੇ ਕੱਚੇ ਥਾਂ ਨੂੰ, ਫਿਰ ਕੈਂਚੀ ਵਿੱਚ ਐ ਲੱਤ ਫਸਾ ਕੇ, ਕਾਠੀ ਦੇ ਉੱਤੇ ਐ ਕੱਛ ਫਸਾ ਕੇ, ਇਧਰੋਂ ਡੰਡਾ ਫੜ ਕੇ, ਇਧਰੋਂ ਸਟੀਅਰਿੰਗ ਚਲਾਉਂਦੇ ਸੀ ਨਾ। ਫਿਰ ਹੌਲੀ ਹੌਲੀ ਦੌਜਾ ਭਰ ਜਾਣਾ, ਕਿਸੇ ਐ ਚੌਂਕੜੀ ਦੇ ਨਾਲ ਲਾ ਕੇ ਐ ਉੱਪਰ ਚੜ੍ਹਨਾ ਵੀ ਡੰਡੇ ਤੇ ਚੜ੍ਹ ਜਾਈਏ ਕੇਰਾਂ, ਪੈਡਲ ਤਾਂ ਵੱਜੇ ਜਾਣਗੇ। ਉਸ ਵੇਲੇ ਦੀਆਂ ਗੱਲਾਂ ਦੱਸਣ ਲੱਗਿਆ ਤੇ ਅੱਜ ਦੀਆਂ ਨਾਲ ਨਾਲ। ਕਹਿੰਦਾ ਬਾਪੂ ਦੀਆਂ ਘੂਰੀਆਂ ਤੋਂ ਡਰਦੇ ਹੁੰਦੇ ਸੀ, ਗੱਚਕ ਰਿਉੜੀਆਂ ਤੇ ਮਰਦੇ ਹੁੰਦੇ ਸੀ। ਬਾਪੂ ਦੀਆਂ ਘੂਰੀਆਂ ਤੋਂ ਡਰਦੇ ਹੁੰਦੇ ਸੀ, ਗੱਚਕ ਰਿਉ ਬਾਪੂ ਦੀਆਂ ਘੂਰੀਆਂ ਤੋਂ ਡਰਦੇ ਹੁੰਦੇ ਸੀ, ਗੱਚਕ ਰਿਉੜੀਆਂ ਤੇ ਮਰਦੇ ਹੁੰਦੇ ਸੀ। ਪੀਜਿਆਂ ਦੇ ਦਿਨ ਭਾਵੇਂ ਆ ਗਏ ਸੱਜਣਾ ਵੇ, ਪੀਜਿਆਂ ਦੇ ਦਿਨ ਭਾਵੇਂ ਆ ਗਏ ਸੱਜਣਾ ਵੇ, ਤੱਤਾ ਗੁੜ ਵੀ ਕਲਾੜੀ ਵਾਲਾ ਕਾਇਮ ਹੁੰਦਾ ਸੀ। ਹੋ ਸ਼ੱਕ ਨਹੀਂ ਕਿ ਵੇਲੇ ਹੁਣ ਆ ਗਏ ਕਾਰਾਂ ਵਾਲੇ, ਸਾਈਕਲਾਂ ਵਾਲਾ ਵੀ ਸਮਾਂ ਕਾਇਮ ਹੁੰਦਾ ਸੀ। ਓ ਸ਼ੱਕ ਨਹੀਂ ਕਿ ਵੇਲੇ ਹੁਣ ਆ ਗਏ ਕਾਰਾਂ ਵਾਲੇ,
ਸਾਈਕਲਾਂ ਵਾਲਾ ਵੀ ਸਮਾਂ ਕਾਇਮ ਹੁੰਦਾ ਸੀ।
ਸ਼ੱਕ ਨਹੀਂ ਕਿ ਵੇਲੇ ਹੁਣ ਆ ਗਏ ਕਾਰਾਂ ਵਾਲੇ, ਸਾਈਕਲਾਂ ਵਾਲਾ ਵੀ ਸਮਾਂ ਕਾਇਮ ਹੁੰਦਾ ਸੀ। ਸ਼ੱਕ ਨਹੀਂ ਕਿ ਵੇਲੇ ਹੁਣ ਸਾਈਕਲਾਂ ਵਾਲਾ ਵੀ ਸਮਾਂ ਕਾਇਮ ਹੁੰਦਾ ਸੀ।
ਆ ਗਏ ਕਾਰਾਂ ਵਾਲੇ,
ਓ ਆ ਜਾ।